ਮੈਂ ਕੀ ਰਿਅਲਾਈਜ਼ ਕੀਤਾ ਆਪਣੇ MBA ਦੇ ਦੌਰਾਨ ਕਿ ਸਾਡੇ ਜਿਹੜੇ ਵਿਮਨ ਹੈਗੇ ਆ, ਉਹਨਾਂ ਦਾ ਪਾਰਟਿਸਿਪੇਸ਼ਨ ਉਸ ਸਮੇਂ ਬਹੁਤ ਘੱਟ ਸੀ। ਹੁਣ ਫਿਰ ਵੀ ਥੋੜਾ ਵਧ ਰਿਹਾ। ਸਾਡੇ ਬੈਚ ਦੇ ਵਿੱਚ ਸਿਰਫ 5 ਤੋਂ 10% ਲੜਕੀਆਂ ਸੀ। ਸਾਡਾ ਜਿਹੜਾ ਬੇਸਿਕ ਐਜੂਕੇਸ਼ਨ ਹੈ, ਉਹਦੇ ਵਿੱਚ ਹੁਣ ਵਿਮਨ ਦੀ ਪਾਰਟਿਸਿਪੇਸ਼ਨ ਬਹੁਤ ਵਧ ਗਈ ਹੈ। ਤਾਂ ਸਾਨੂੰ ਲੋੜ ਹੈ ਸਾਡੇ ਦੇਸ਼ ਨੂੰ ਕਿ ਅਸੀਂ ਵਿਮਨ CEOs ਨੂੰ ਬਿਲਡ ਕਰੀਏ ਤੇ ਜਿਹੜਾ ਪੰਜਾਬ 100 ਪ੍ਰੋਜੈਕਟ ਹੈ, ਇਹਦਾ ਜਿਹੜਾ ਟੀਚਾ, ਇਹਦਾ ਜਿਹੜਾ ਮਿਸ਼ਨ ਹੈ, ਉਹ ਇਹ ਹੈ ਕਿ ਅਗਲੇ 10 ਸਾਲਾਂ ਦੇ ਵਿੱਚ 100 ਵਿਮਨ CEOs ਜਿਹੜੀਆਂ ਨੇ ਅਸੀਂ ਇਸ ਚੋਂ
ਪੰਜਾਬ 100, this is the third year ਜਿਹਦੇ ਵਿੱਚ 100 ਗਰਲਸ ਨੂੰ ਪੰਜਾਬ ਦੀਆਂ ਜਿਹੜੀਆਂ ਵਾ, ਉਹਨਾਂ ਨੂੰ CAT ਦੇ ਟੈਸਟ ਦੀ ਤਿਆਰੀ ਕਰਾਈ ਜਾਂਦੀ ਹੈ। ਸਾਰੀਆਂ ਗਰਲਸ ਦੇ ਵਿੱਚੋਂ ਅਸੀਂ ਹਰ ਡਿਸਟ੍ਰਿਕਟ ਦੇ ਵਿੱਚੋਂ 100 ਕੁੜੀਆਂ ਨੂੰ ਚੁਣਿਆ ਇੱਕ ਇੰਟਰਵਿਊ ਦੇ ਤੇ ਇੱਕ ਟੈਸਟ ਦੇ ਥਰੂ। ਹੁਣ ਇਹਨਾਂ ਨੂੰ ਜਿਹੜੀ ਆ ਇਹਦੀ ਤਿਆਰੀ ਕਰਾਈ ਜਾਏਗੀ CAT ਦੇ ਟੈਸਟ ਦੀ।
ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਿ ਲਾਈਕ ਇਹ ਫ੍ਰੀ ਕੋਚਿੰਗ ਹੈ। ਇਹ ਜੇਕਰ ਤੁਸੀਂ ਕਿਸੇ ਕੋਚਿੰਗ ਸੈਂਟਰ ਤੋਂ ਕਰੋ ਤਾਂ it will cost you about 70,000, which is quite high. So ਇਹਦੇ ਵਿੱਚ ਕਿ ਲਾਈਕ ਬਹੁਤ ਜ਼ਿਆਦਾ ਆਪਾਂ ਨੂੰ ਹੈਲਪ ਮਿਲੇਗੀ, ਫਾਈਨੈਂਸ਼ੀਅਲੀ ਸਪੋਰਟ ਮਿਲੇਗੀ, ਲਾਈਕ ਫ੍ਰੀ ਕੋਚਿੰਗ ਮਿਲ ਰਹੀ ਹੈ। ਐਂਡ ਫਰਦਰ ਜੇਕਰ ਤੁਸੀਂ ਸਿਲੈਕਟ ਹੋ ਰਹੇ ਹੋ, ਪੂਰੀ ਡਿਟਰਮੀਨੇਸ਼ਨ ਨਾਲ ਕੰਮ ਕਰ ਰਹੇ ਹੋ, ਤਾਂ ਡੈਫੀਨੇਟਲੀ ਤੁਹਾਡੇ ਜਿਹੜੇ ਫਿਊਚਰ ਕਰੀਅਰ ਹੈ, ਫਿਊਚਰ ਗੋਲਸ ਹੈ, ਉਹਨਾਂ ਨੂੰ ਡੈਫੀਨੇਟਲੀ ਤੁਹਾਨੂੰ ਇਹ ਫੁੱਲਫਿਲ ਕਰਨ ਵਿੱਚ ਬਹੁਤ ਹੈਲਪ ਕਰੂਗਾ।
ਓਵਰਆਲ ਬੈਨੀਫੀਸ਼ੀਅਲ ਹੈ ਕਿਉਂਕਿ ਗਰਲਸ ਨੂੰ ਇੰਨਾ ਮੌਕਾ ਨਹੀਂ ਮਿਲਦਾ ਅੱਗੇ ਜਾਣ ਦਾ, ਬਟ ਇਹ ਫ੍ਰੀ ਕੋਚਿੰਗ ਪ੍ਰੋਵਾਈਡ ਕਰਦੇ ਪਏ, ਜਿਹਦੇ ਨਾਲ ਅਸੀਂ ਕੀ ਆ ਆਪਣਾ ਗੋਲ ਅਚੀਵ ਕਰ ਸਕਦੇ ਹਾਂ। ਉੱਤੋਂ ਅਸੀਂ ਇੰਡੀਪੈਂਡੈਂਟ ਹੋ ਜਾਂਗੇ ਅਤੇ ਨਾਲੇ ਸਾਡੇ ਮਤਲਬ ਕਿ ਪੇਰੈਂਟਸ ਲਈ ਬਹੁਤ ਪ੍ਰਾਊਡ ਮੂਮੈਂਟ ਹੈ। ਇੱਕ ਫਸਟ ਗਰਲ ਜਦੋਂ ਇਹ ਅਚੀਵ ਕਰਦੀ ਹੈ ਨਾ ਪੋਜੀਸ਼ਨ, ਇਹ ਬਹੁਤ ਮਤਲਬ ਪ੍ਰਾਊਡ ਮੂਮੈਂਟ ਹੋਏਗਾ ਬਹੁਤ ਜ਼ਿਆਦਾ ਉਹਨਾਂ ਲਈ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਸਮਾਜ ਦੇ ਵਿੱਚ ਜਿਹੜੇ ਕੁਝ ਚੁਣਿੰਦਾ ਹੀਰੇ ਹੀ ਨੇ ਜੋ ਆਪਣੇ ਸਮਾਜ ਦਾ ਨਾਂ ਰੋਸ਼ਨ ਕਰਦੇ ਨੇ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ, ਉਹਨਾਂ ਵਿੱਚੋਂ ਮੇਰੇ ਨਾਲ ਇੱਕ ਨੇ ਸੋਨੀ ਗੋਇਲ ਜੀ, ਪੰਜਾਬ 100 ਦੇ ਫਾਊਂਡਰ। ਗੱਲਬਾਤ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਜੀ, ਤੇ ਜਿਹੜਾ ਇਨੀਸ਼ੀਏਟਿਵ ਅੱਜ ਤੁਸੀਂ ਚੱਕਿਆ ਹੈ ਤੇ ਵੂਮਨ ਇੰਪਾਵਰਮੈਂਟ ਦੀ ਜੇ ਗੱਲ ਕਰੀਏ, ਵੂਮਨ ਲੀਡ ਇੰਪਾਵਰਮੈਂਟ ਹੈਸ਼ਟੈਗ ਦੇ ਬੈਨਰ ਥੱਲੇ ਅੱਜ 100 ਬੱਚਿਆਂ ਨੂੰ ਤੁਸੀਂ ਫ੍ਰੀ ਕੋਚਿੰਗ ਦੇ ਰਹੇ ਹੋ, ਤੇ ਕਿੱਦਾਂ ਇਹ ਚੀਜ਼ ਤੁਹਾਡੇ ਮਾਈਂਡ ਦੇ ਵਿੱਚ ਆਈ? ਤੁਸੀਂ ਆਪਣੇ ਬਾਰੇ ਦਰਸ਼ਕ ਨੂੰ ਵੀ ਦੱਸੋ।
ਜੀ, ਮੇਰਾ ਨਾਮ ਸੋਨੀ ਗੋਇਲ ਹੈ। ਮੈਂ IIM Ahmedabad ਤੋਂ ਆਪਣਾ MBA ਕੀਤਾ ਹੈ ਤੇ ਮੈਂ ਕੀ ਰਿਅਲਾਈਜ਼ ਕੀਤਾ ਆਪਣੇ MBA ਦੇ ਦੌਰਾਨ ਕਿ ਸਾਡੇ ਜਿਹੜੇ ਵਿਮਨ ਹੈਗੇ ਆ, ਉਹਨਾਂ ਦਾ ਪਾਰਟਿਸਿਪੇਸ਼ਨ ਉਸ ਸਮੇਂ ਬਹੁਤ ਘੱਟ ਸੀ। ਹੁਣ ਫਿਰ ਵੀ ਥੋੜਾ ਵਧ ਰਿਹਾ। ਸਾਡੇ ਬੈਚ ਦੇ ਵਿੱਚ ਸਿਰਫ 5 ਤੋਂ 10% ਲੜਕੀਆਂ ਸੀ। ਸਾਡਾ ਜਿਹੜਾ ਬੇਸਿਕ ਐਜੂਕੇਸ਼ਨ ਹੈ, ਉਹਦੇ ਵਿੱਚ ਹੁਣ ਵਿਮਨ ਦੀ ਪਾਰਟਿਸਿਪੇਸ਼ਨ ਬਹੁਤ ਵਧ ਗਈ ਹੈ। ਤੁਸੀਂ ਦੇਖੋ, 10ਵੀਂ ਦੇ ਵਿੱਚ, 12ਵੀਂ ਦੇ ਵਿੱਚ, ਗ੍ਰੈਜੂਏਸ਼ਨ ਦੇ ਵਿੱਚ ਲੜਕੀਆਂ ਜ਼ਿਆਦਾ ਅੱਛਾ ਪਰਫਾਰਮ ਕਰ, ਵੱਧ ਚੜ੍ਹ ਕੇ ਅੱਗੇ ਆ ਰਹੀਆਂ ਨੇ ਤੇ ਅੱਛਾ ਪਰਫਾਰਮ ਕਰਦੀਆਂ। ਪਰ ਜਦੋਂ ਅਸੀਂ ਕਾਰਪੋਰੇਟ ਲੈਵਲ ਤੇ ਦੇਖਦੇ ਹਾਂ, ਸਾਡੇ NSE ਦੇ ਵਿੱਚ 2000 ਤੋਂ ਵੱਧ ਕੰਪਨੀ ਲਿਸਟਡ ਹੈ ਤੇ ਉਹਦੇ ਵਿੱਚੋਂ ਵਿਮਨ CEO ਜਿਹੜੇ ਨੇ ਉਹ ਸਿਰਫ 109 ਨੇ। ਤਾਂ ਸਾਨੂੰ ਲੋੜ ਹੈ ਸਾਡੇ ਦੇਸ਼ ਨੂੰ ਕਿ ਅਸੀਂ ਵਿਮਨ CEOs ਨੂੰ ਬਿਲਡ ਕਰੀਏ ਤੇ ਜਿਹੜਾ ਪੰਜਾਬ 100 ਪ੍ਰੋਜੈਕਟ ਹੈ, ਇਹਦਾ ਜਿਹੜਾ ਟੀਚਾ, ਇਹਦਾ ਜਿਹੜਾ ਮਿਸ਼ਨ ਹੈ, ਉਹ ਇਹ ਹੈ ਕਿ ਅਗਲੇ 10 ਸਾਲਾਂ ਦੇ ਵਿੱਚ 100 ਵਿਮਨ CEOs ਜਿਹੜੀਆਂ ਨੇ ਅਸੀਂ ਇਸ ਚੋਂ ਹਾਂਜੀ, ਵੱਡੀਆਂ ਵੱਡੀਆਂ ਜੀ।
ਕਾਰਪੋਰੇਟ ਸੈਕਟਰ ਦੇ ਵਿੱਚ।
ਓਕੇ। ਜੀ ਸਰ, ਤੇ ਅਸੀਂ ਕੀ ਦੇਖਦੇ ਹਾਂ ਕਿ ਜਦੋਂ ਸਾਡੇ ਦੇਸ਼ ਦੇ ਵਿੱਚ ਤਰੱਕੀ ਜਦੋਂ ਕਰਨੀ ਹੈ, ਉਹ ਸਿਰਫ ਉੱਪਰ ਲੈਵਲ ਤੇ ਹੁੰਦੀ ਹੈ। ਜਿਹੜੇ ਛੋਟੇ ਛੋਟੇ ਪਿੰਡ ਨੇ ਜਾਂ ਛੋਟੇ ਛੋਟੇ ਸਾਡੇ ਕਸਬੇ ਨੇ, ਉਹਨਾਂ ਤੋਂ ਜਦੋਂ ਬੱਚੇ ਨਿਕਲ ਕੇ ਵੱਡੀਆਂ ਪੋਸਟਾਂ ਤੇ ਪਹੁੰਚਣਗੇ ਤਾਂ ਉਹ ਜਿਹੜੀ ਅਸੀਂ ਕਹਿੰਦੇ ਹਾਂ ਕਿ ਆਲ ਰਾਊਂਡ ਡਿਵੈਲਪਮੈਂਟ ਦੀ ਗੱਲ ਕਰਨਗੇ। ਤਾਂ ਇਸ ਪ੍ਰੋਜੈਕਟ ਦਾ ਜਿਹੜਾ ਮਕਸਦ ਹੈ, ਉਹ 100 ਐਸੀ ਵੂਮਨ ਨੂੰ ਤਿਆਰ ਕਰਨਾ ਹੈ ਜੋ ਕਿ ਜਿਹੜੀ ਆ ਚੇਂਜ ਮੇਕਰਸ ਬਣਨਗੀਆਂ।
ਇਵੈਂਟ ਦੇ ਦੌਰਾਨ ਅਸੀਂ ਬੱਚਿਆਂ ਨੂੰ ਸੁਣਿਆ ਵੀ ਜਿਹੜੇ ਅੱਜ ਪਹੁੰਚੇ ਨੇ ਇੱਥੇ, ਤੇ ਉਹਨਾਂ ਵਿੱਚੋਂ ਸਿਰਫ Ludhiana ਨਹੀਂ, ਕਿਉਂਕਿ ਗੱਲ ਕਰੀਏ ਅੱਜ Ludhiana ਦੇ ਵਿਖੇ ਇਵੈਂਟ ਰੱਖਿਆ ਗਿਆ ਤੇ ਵੱਖ-ਵੱਖ ਸ਼ਹਿਰਾਂ, ਤਲਵੰਡੀ ਤੋਂ, ਅੰਮ੍ਰਿਤਸਰ ਤੋਂ, ਕਿੱਦਾਂ ਇਹ ਚੀਜ਼ ਮਾਈਂਡ ਦੇ ਵਿੱਚ ਕਿੱਦਾਂ ਆਈ?
ਇਸ ਦੇ ਲਈ ਅਸੀਂ ਕੀ ਕੀਤਾ, ਇਹ ਸਾਡਾ ਤੀਸਰਾ ਸਾਲ ਹੈ ਇਸ ਪ੍ਰੋਜੈਕਟ ਦਾ। ਪਿਛਲੇ ਸਾਲ ਅਸੀਂ ਇਹ ਦੇਖਿਆ ਕਿ ਅਵੇਅਰਨੈਸ ਦੀ ਬਹੁਤ ਕਮੀ ਹੈ, ਤਾਂ ਸਾਡੀ ਟੀਮ ਨੇ ਇਸ ਸਾਲ 25 ਸੈਮੀਨਾਰਸ ਜਿਹੜੇ ਨੇ ਹਰ ਡਿਸਟ੍ਰਿਕਟ ਦੇ ਵਿੱਚ ਕੀਤੇ ਵੱਖ, ਉੱਥੋਂ ਉਹਨਾਂ ਬੱਚਿਆਂ ਨੂੰ ਅਵੇਅਰ ਕੀਤਾ IIM ਬਾਰੇ, MBA ਬਾਰੇ, ਐਂਟਰਪ੍ਰੀਨਿਓਰਸ਼ਿਪ ਬਾਰੇ, ਚੇਂਜ ਮੇਕਰਸ ਬਾਰੇ, ਤੇ ਫਿਰ ਉਹਨਾਂ ਦਾ ਟੈਸਟ ਹੋਇਆ। 1500 ਤੋਂ ਵੱਧ ਬੱਚੇ ਨੇ ਜਿਹੜਾ ਹੈਗਾ ਉਹ ਟੈਸਟ ਜਿਹੜਾ ਰਜਿਸਟਰ ਕੀਤਾ ਤੇ ਉਸ ਤੋਂ ਬਾਅਦ ਫਿਰ ਇੰਟਰਵਿਊ ਹੋਈ। ਐ ਫਿਲਟਰ ਕਰਕੇ ਅਸੀਂ ਜਿਹੜੀ ਆ ਫਾਈਨਲ 100 ਬੱਚੀਆਂ ਪੂਰੇ ਪੰਜਾਬ ਦੇ ਵਿੱਚੋਂ, ਜਿਵੇਂ ਤੁਸੀਂ ਦੱਸਿਆ ਫਾਜ਼ਿਲਕਾ, ਅੰਮ੍ਰਿਤਸਰ, ਹਰ ਕੋਨੇ ਤੋਂ ਪੰਜਾਬ ਦੇ ਜਿਹੜੇ ਉਹ ਬੱਚੀਆਂ ਦੀ ਸਿਲੈਕਸ਼ਨ ਕੀਤੀ ਗਈ ਹੈ ਤੇ ਇਹਨਾਂ ਬੱਚਿਆਂ ਦੀ ਇੱਕ ਸਾਲ ਆਨਲਾਈਨ ਜਿਹੜੀ ਹੈ ਤਿਆਰੀ ਹੋਏਗੀ ਤਾਂ ਕਿ ਇਹ IIM ਦੇ ਵਿੱਚ ਜਾ ਸਕਣ।
ਜੀ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੀਆਂ ਦੇਸ਼ ਦਾ ਨਾਮ ਵੀ ਰੋਸ਼ਨ ਕਰਨ ਵਾਲੀਆਂ ਨੇ, ਆਪਣੇ ਸੂਬੇ ਦਾ ਨਾਮ ਵੀ ਰੋਸ਼ਨ ਕਰਨ ਵਾਲੀਆਂ। ਤੇ ਹੋਰ ਤੁਸੀਂ ਜਿਹੜੇ ਵੂਮਨ ਸਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ, ਮੇਰਾ ਸੁਨੇਹਾ ਇਹੀ ਹੈ ਕਿ ਜੋ ਸਾਡੇ ਦੇਸ਼ ਦੇ ਵਿੱਚ ਨਾਰੀ ਸ਼ਕਤੀ ਜਿਹਨੂੰ ਅਸੀਂ ਕਹਿੰਦੇ ਆ, ਉਹ ਬਹੁਤ ਚੇਂਜ ਲਿਆ ਸਕਦੀਆਂ ਨੇ। ਉਹਨਾਂ ਨੇ ਸਿਰਫ ਇਹ ਕਹਿੰਦੇ ਵੀ ਚਕਲਾ ਵੇਲਣਾ ਨਹੀਂ ਚਲਾਉਣਾ, ਉਸ ਤੋਂ ਇਲਾਵਾ ਵੀ ਉਹਨਾਂ ਦੇ ਵਿੱਚ ਬਹੁਤ ਕੁਝ ਕਰਨ ਦਾ ਜਿਹੜਾ ਸਾਹਸ ਹੈ। ਤੇ ਅਸੀਂ ਜੇ ਜਾਪਾਨ ਜਾਂ USA ਦੀ ਇਕੋਨਮੀ ਵੀ ਦੇਖਦੇ ਹਾਂ, ਉੱਥੇ ਵੀ ਜਦੋਂ ਵੂਮਨ ਪਾਰਟਿਸਪੇਸ਼ਨ ਵੱਧਦੀ ਹੈ ਤਾਂ ਦੇਸ਼ ਤਰੱਕੀ ਕਰਦਾ ਹੈਗਾ। ਤਾਂ ਸਾਡੇ ਦੇਸ਼ ਦੇ ਵਿੱਚ ਇਹ ਜ਼ਰੂਰਤ ਹੈ ਕਿ ਟੌਪ ਮੈਨੇਜਮੈਂਟ ਤੇ ਬੱਚੀਆਂ ਆਉਣ, ਬਟ ਉਹਦੇ ਲਈ ਸਾਨੂੰ ਸ਼ੁਰੂਆਤ ਦੀ ਲੋੜ ਹੈ। ਸਾਨੂੰ ਲੋੜ ਹੈ ਕਿ ਹਰ ਇੱਕ ਪਿੰਡ ਦੇ ਵਿੱਚ ਜਿਹੜੀ ਬੱਚੀ ਪੜ੍ਹਨ ਦੇ ਵਿੱਚ ਹੁਸ਼ਿਆਰ ਹੈ, ਜਿਹਨੂੰ ਲੱਗਦਾ ਹੈ ਕਿ ਵੀ ਉਹ ਕੁਛ ਉਹਦੇ ਸੁਪਨੇ ਵੱਡੇ ਨੇ, ਉਹ ਕੁਛ ਕਰ ਸਕਦੀ ਹੈ, ਤਾਂ ਉਹ ਪੰਜਾਬ 100 ਨਾਲ ਜੁੜੇ, punjab100.com ਜਿਹੜੀ ਸਾਡੀ ਸਾਈਟ ਹੈ ਉੱਥੇ ਰਜਿਸਟਰ ਕਰੇ ਤੇ ਇਸ ਪ੍ਰੋਜੈਕਟ ਦਾ ਹਿੱਸਾ ਬਣ ਕੇ ਉਹ ਆਪਣਾ IIM ਤੱਕ ਪਹੁੰਚੇ। ਤੇ ਜਿਹੜੇ ਵੀ ਸਾਡੇ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਹੈ, ਜੇ ਤੁਸੀਂ ਕਿਸੇ ਬੱਚੇ ਨੂੰ ਜਾਣਦੇ ਹੋ ਜਿਹੜਾ ਤੁਹਾਨੂੰ ਲੱਗਦਾ ਕਿ ਬੱਚੇ ਦੇ ਵਿੱਚ ਪੋਟੈਂਸ਼ੀਅਲ ਹੈ, ਬੱਚਾ ਮਿਹਨਤੀ ਹੈ, ਪਰ ਉਹਦੇ ਹਾਲਾਤ ਅੱਜ ਦੇ ਜਿਹੜੇ ਇਕਨੋਮਿਕ ਕੰਡੀਸ਼ਨ ਹੈ ਉਹ ਇੰਨੀ ਸਟਰੋਂਗ ਨਹੀਂ ਹੈਗੀ, ਤਾਂ ਤੁਸੀਂ ਉਸ ਬੱਚੇ ਨੂੰ ਪੰਜਾਬ 100 ਨਾਲ ਜ਼ਰੂਰ ਜੋੜੋ ਤੇ ਇਸ ਵੀਡੀਓ ਨੂੰ ਤੁਸੀਂ ਜਿੰਨਾ ਸ਼ੇਅਰ ਕਰੋਗੇ, ਉਨਾ ਜ਼ਿਆਦਾ ਤੋਂ ਜ਼ਿਆਦਾ ਜ਼ਰੂਰਤਮੰਦ ਬੱਚਿਆਂ ਤੱਕ ਇਹ ਵੀਡੀਓ ਪਹੁੰਚੇਗੀ। ਤੇ ਮੈਂ thank you ਕਰਦਾ ਮੀਡੀਆ ਦਾ, ਜਿਨ੍ਹਾਂ ਦੇ ਮਾਧਿਅਮ ਸਦਕਾ ਜਿਹੜਾ ਇਹ ਪ੍ਰੋਜੈਕਟ ਹੈ ਉਹ ਕੋਨੇ-ਕੋਨੇ ਤੱਕ ਪਹੁੰਚੇਗਾ, ਕਿਉਂਕਿ ਇਸ ਪ੍ਰੋਜੈਕਟ ਦੀ ਆਊਟਪੁੱਟ ਸਾਨੂੰ ਅੱਜ ਨਹੀਂ ਪਤਾ ਚੱਲੇਗੀ, ਰਾਈਟ? ਅੱਜ ਤੋਂ 10 ਸਾਲ ਬਾਅਦ ਜਦੋਂ ਇਹ ਲੜਕੀਆਂ ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਜਾਂ ਨਵੇਂ ਇਨੋਵੇਟਿਵ ਪ੍ਰੋਜੈਕਟ ਲੈ ਕੇ ਆਉਣਗੀਆਂ, ਤਾਂ ਇਹ ਪ੍ਰੋਜੈਕਟ ਦਾ ਅਸਲੀ ਮਕਸਦ ਜਿਹੜਾ ਹੈ ਉਹ ਪੂਰਾ ਹੋਏਗਾ। ਤੇ ਅਸੀਂ ਕਹਿੰਦੇ ਹਾਂ ਕਿ ਹਮੇਸ਼ਾ ਕਿ ਅਸੀਂ ਇਹ ਤਾਂ ਦੇਖ ਸਕਦੇ ਹਾਂ ਕਿ ਵੀ ਇੱਕ ਸੰਤਰੇ ਦੇ ਵਿੱਚ ਕਿੰਨੇ ਬੀਜ ਨੇ, ਪਰ ਇੱਕ ਬੀਜ ਦੇ ਵਿੱਚ ਕਿੰਨੇ ਸੰਤਰੇ ਨੇ, ਇਹ ਜਾਣਨਾ ਥੋੜ੍ਹਾ ਮੁਸ਼ਕਿਲ ਹੁੰਦਾ ਹੈ। ਤਾਂ ਇਹ ਹਰ ਇੱਕ ਜਿਹੜੀ ਪੰਜਾਬ 100 ਦੀ ਬੱਚੀ ਹੈ, ਇਹ ਇੱਕ ਉਹ ਬੀਜ ਹੈ ਜੋ ਆਉਣ ਵਾਲੇ 10-15 ਸਾਲਾਂ ਦੇ ਵਿੱਚ ਬਹੁਤ ਵੱਡੇ ਵੱਡੇ ਦਰਖਤ ਜਿਹੜੇ ਹੈ ਸਾਡੇ ਦੇਸ਼ ਦੇ ਵਿੱਚ ਤਰੱਕੀ ਦੇ ਲਗਾਉਣਗੀਆਂ। Thank you very much.
ਕਹਿੰਦੇ ਨੇ ਕਿਸੇ ਸਮਾਜ ਦਾ ਮਾਨਸਿਕ ਸਤਰ ਦੇਖਣਾ ਹੋਵੇ ਜਾਂ ਬੰਦੇ ਦੀ ਅਪਬ੍ਰਿੰਗਿੰਗ ਦੇਖਣੀ ਹੋਵੇ ਤਾਂ ਆਹ ਚੈੱਕ ਕਰ ਲਓ ਕਿ ਉਹ ਸਮਾਜ ਦੇ ਵਿੱਚ ਇਸਤਰੀਆਂ ਦੀ ਕਿੰਨੀ ਇੱਜ਼ਤ ਕਰਦਾ ਹੈ। ਸਾਡੇ ਨਾਲ ਮੈਮ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਅੱਜ ਬਹੁਤ ਹੀ ਸੋਹਣਾ ਇਨੀਸ਼ੀਏਟਿਵ ਲਿੱਤਾ ਗਿਆ ਹੈ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਪੰਜਾਬ 100, this is the third year ਜਿਹਦੇ ਵਿੱਚ 100 ਗਰਲਸ ਨੂੰ ਪੰਜਾਬ ਦੀਆਂ ਜਿਹੜੀਆਂ ਵਾ ਉਹਨਾਂ ਨੂੰ CAT ਦੇ ਟੈਸਟ ਦੀ ਤਿਆਰੀ ਕਰਾਈ ਜਾਂਦੀ ਹੈ। ਸੋ ਸਾਡੇ ਵੱਲੋਂ ਇਹ ਕੋਸ਼ਿਸ਼ ਆ ਕਿ CAT ਦੇ ਟੈਸਟ ਦੇ ਥਰੂ ਜਿਹੜੀਆਂ ਵੂਮਨ ਆ ਉਹ ਅੱਛੀਆਂ ਕੰਪਨੀਜ਼ ਦੇ ਵਿੱਚ ਜਿਹੜੀਆਂ ਉਹ ਲੀਡਰਸ ਬਣਨ। ਜਦੋਂ ਅਸੀਂ ਵੂਮਨ ਲੀਡਰਸ਼ਿਪ ਦੀ ਗੱਲ ਕਰਦੇ ਹਾਂ ਆਪਣੇ ਕੰਟਰੀ ਦੇ ਵਿੱਚ ਜਾਂ ਫਿਰ ਅਸੀਂ ਇੰਡੀਆ ਦੇ ਟੌਪ ਬੀ ਸਕੂਲਸ ਦੀ ਗੱਲ ਕਰਦੇ ਹਾਂ, ਫਿਰ ਅਸੀਂ ਇਹ ਦੇਖਦੇ ਹਾਂ ਕਿ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਕੁੜੀਆਂ ਵਾ ਉਹਨਾਂ ਦੀ ਗਿਣਤੀ ਜਿਹੜੀ ਆ ਬਹੁਤ ਘੱਟ ਆ। ਸੋ ਉਸ ਚੀਜ਼ ਨੂੰ ਮਹਿਸੂਸ ਕਰਦੇ ਹੋਏ ਇਹ ਇਨੀਸ਼ੀਏਟਿਵ ਲਿਆ ਗਿਆ ਹੈ ਪੰਜਾਬ 100, ਜਿਹਦੇ ਵਿੱਚ ਕਿ ਸੋਨੀ ਗੋਇਲ, ਜੋ ਕਿ ਆਈਆਈਐਮ ਅਹਿਮਦਾਬਾਦ ਤੋਂ ਪਾਸ ਆਊਟ ਨੇ, 16 ਵਾਰ ਉਹਨਾਂ ਨੇ CAT ਦਾ ਟੈਸਟ ਕਲੀਅਰ ਕੀਤਾ। ਸੋ ਉਹ ਇਹਨਾਂ ਬੱਚਿਆਂ ਨੂੰ ਜਿਹੜੇ ਕਿ ਪੰਜਾਬ ਦੇ ਵਿੱਚੋਂ ਅਸੀਂ ਅਲੱਗ-ਅਲੱਗ ਕਾਲਜਸ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟਸ ਦੇ ਵਿੱਚ ਆਪਣੇ ਕੈਂਪੇਨਸ ਕਰਕੇ, ਗੈਸਟ ਲੈਕਚਰਸ ਕਰਕੇ, ਉਹ ਸਾਰੀਆਂ ਗਰਲਸ ਦੇ ਵਿੱਚੋਂ ਅਸੀਂ ਹਰ ਡਿਸਟ੍ਰਿਕਟ ਦੇ ਵਿੱਚੋਂ 100 ਕੁੜੀਆਂ ਨੂੰ ਚੁਣਿਆ ਇੱਕ ਇੰਟਰਵਿਊ ਦੇ ਤੇ ਇੱਕ ਟੈਸਟ ਦੇ ਥਰੂ। ਹੁਣ ਇਹਨਾਂ ਨੂੰ ਜਿਹੜੀ ਆ ਇਹਦੀ ਤਿਆਰੀ ਕਰਾਈ ਜਾਏਗੀ CAT ਦੇ ਟੈਸਟ ਦੀ।
ਹੁਣ ਜਿਹੜੀਆਂ ਕੁੜੀਆਂ ਨੇ ਜਾਂ ਵੀਮਨਸ ਨੇ, ਉਹ ਘਰਾਂ ਤੱਕ ਸੀਮਤ ਨਹੀਂ ਨੇ, ਵੱਡੇ ਵੱਡੇ ਕੰਪਨੀਆਂ ਨੂੰ ਸਾਂਭ ਰਹੀਆਂ ਨੇ, ਘਰਾਂ ਨੂੰ ਵੀ ਸਾਂਭ ਰਹੀਆਂ ਨੇ, ਤੇ ਕਿੱਦਾਂ ਇਸ ਚੀਜ਼ਾਂ ਨੂੰ ਤੁਸੀਂ ਵੀ ਮੈਨੇਜ ਕਰਦੇ ਹੋ? ਤੁਸੀਂ ਵੀ ਇੱਕ ਵਿਮਨ ਹੋ।
ਹਾਂ, ਪੰਜਾਬ ਦੀ ਜਿਹੜੀ ਲੇਡੀ ਆ, ਵੂਮਨ ਆ, ਮੈਂ ਮੰਨਦੀ ਕਿ ਉਹ ਬਹੁਤ ਹੀ ਜ਼ਿਆਦਾ ਉਹਦੇ 'ਚ ਕੈਪੇਬਿਲਿਟੀ ਆ ਤੇ ਇਸ ਗੱਲ ਨੂੰ ਵੀ ਮੰਨਦੀ ਆ ਕਿ ਸਾਨੂੰ ਗਾਈਡੈਂਸ ਬਹੁਤ ਘੱਟ ਆ, ਠੀਕ ਹੈ। ਵੂਮਨ ਜਿਹੜੀ ਆ ਉਹ ਐਜ਼ ਅ ਪਰਸਨੈਲਿਟੀ ਬਹੁਤ ਵਧੀਆ ਹੈ ਪੰਜਾਬ ਦੀ, right? Woman as a manager ਬਹੁਤ ਵਧੀਆ ਹੈ। ਵੂਮਨ ਦੇ ਵਿੱਚ ਵੀ ਅਣਖ ਹੈਗੀ ਆ, ਵੂਮਨ ਨੂੰ ਵੀ ਆ ਕਿ ਮੈਂ ਕੁਝ ਕਰਨਾ ਹੈ, ਆਪਣੇ ਪਰਿਵਾਰ ਲਈ ਸਭ ਕੁਝ ਕਰ ਜਾਂਦੀ ਹੈ, ਇਮੋਸ਼ਨਲੀ ਐਕਸਟ੍ਰੀਮਲੀ ਅਟੈਚਡ ਆ, ਉਹ ਆਪਣੀ ਫੈਮਿਲੀ ਲਈ ਕੁਝ ਵੀ ਕਰ ਸਕਦੀ ਹੈ, ਇਸ ਹੱਦ 'ਤੇ ਪਹੁੰਚੀ ਹੋਈ। ਬਟ ਉਹੀ ਕਿ ਡਾਇਰੈਕਸ਼ਨ ਉਹਦੇ ਉਸ ਜਜ਼ਬੇ ਨੂੰ, ਉਸ ਇਮੋਸ਼ਨ ਨੂੰ ਜਿਹੜੀ ਆ ਉਹ ਕਦੀ ਵੀ ਪ੍ਰੋਫੈਸ਼ਨਲ ਡਾਇਰੈਕਸ਼ਨ ਨਹੀਂ ਮਿਲੀ। ਸੋ ਪੰਜਾਬ ਦੇ ਜਿਹੜੇ ਲੋਕ ਆ, ਜਾਂ ਪੰਜਾਬ ਦੀਆਂ ਜਿਹੜੀਆਂ ਫੈਮਿਲੀਜ਼ ਆ, ਉਹਨਾਂ ਨੂੰ, ਜਿਹੜੇ ਵੂਮਨ ਨੂੰ ਸਪੋਰਟ ਕਰਨਾ ਚਾਹੀਦਾ ਹੈ ਕਿ ਵੂਮਨ ਜਿਹੜੀਆਂ ਹੁਣ ਪ੍ਰੋਫੈਸ਼ਨਲੀ ਵੀ ਐਕਟਿਵ ਹੋਣ ਤੇ ਪ੍ਰੋਫੈਸ਼ਨਲੀ ਉਹ ਸੇਮ ਜਿਹੜਾ ਵਾ ਉਹ ਦਰਜਾ ਹਾਸਿਲ ਕਰਨ ਜੋ ਕਿ ਮੈਨ ਨੂੰ ਆ ਸਮਾਜ 'ਚ। ਸੇਮ ਦਰਜਾ ਤੇ ਸਾਨੂੰ ਹਾਸਿਲ ਆ, ਪਰ ਕੁਆਂਟੀਟੀ ਬਹੁਤ ਘੱਟ ਆ, ਨੰਬਰ ਆਫ ਵੂਮਨ ਜਿਹੜੀਆਂ ਉਹ ਬਹੁਤ ਘੱਟ ਆ। So we are promoting women as leaders, but ਇਹ ਮੇਰਾ ਮੰਨਣਾ ਹੈ ਕਿ ਜੇ ਅਸੀਂ ਛੋਟੇ ਛੋਟੇ ਪਿੰਡਾਂ 'ਚੋਂ ਉੱਠ ਕੇ ਪ੍ਰਧਾਨ ਮੰਤਰੀ ਤੱਕ ਜਾ ਸਕਦੇ ਹਾਂ, ਅਸੀਂ ਛੋਟੇ ਛੋਟੇ ਪਿੰਡਾਂ ਤੋਂ ਉੱਠ ਕੇ ਆਈਆਈਐਮ ਵਰਗੇ ਕਾਲਜਸ 'ਚ ਲੈਕਚਰ ਕਰ ਸਕਦੇ ਹਾਂ, ਟੈਡਐਕਸ ਸਪੀਕਰ ਬਣ ਸਕਦੇ ਹਾਂ, ਠੀਕ ਹੈ, ਦੁਨੀਆ ਵੇਖ ਸਕਦੇ ਹਾਂ ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ, ਤੇ ਬਹੁਤ ਪਿੰਡਾਂ 'ਚ ਬਹੁਤ ਸਾਰੀਆਂ ਵੂਮਨ ਆ ਜਿਨ੍ਹਾਂ ਨੂੰ ਸਿਰਫ ਇੱਕ ਚਿਣਗ ਦੀ ਲੋੜ ਆ ਤੇ ਉਹ ਪੂਰੀ ਅੱਗ ਲਗਾ ਸਕਦੀਆਂ।
ਬਸ ਇੱਕ ਓਪਰਚੁਨਿਟੀ ਦੀ ਤਲਾਸ਼ ਹੈ ਤੇ ਓਪਰਚੁਨਿਟੀ ਮਿਲੀ ਹੈ, ਬੱਚਿਆਂ ਨੇ ਵੀ ਗ੍ਰੈਬ ਕੀਤਾ ਹੈ। ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ। ਤੋ ਸਾਡੇ ਨਾਲ ਕੁਛ ਭੈਣਾਂ ਵੀ ਨੇ, ਗੱਲਬਾਤ ਕਰ ਲੈਂਦੇ ਹਾਂ। ਅੱਜ ਤੁਹਾਨੂੰ ਐਪਰੀਸ਼ੀਏਸ਼ਨ ਸਰਟੀਫਿਕੇਟਸ ਵੀ ਮਿਲੇ ਨੇ, ਤੇ ਕਿੱਦਾਂ ਇਹ ਤੁਹਾਨੂੰ ਜਿਹੜਾ ਇਨੀਸ਼ੀਏਟਿਵ ਹੈ ਤੁਹਾਡੀ ਸਟੱਡੀ ਵਿੱਚ, ਹਾਇਰ ਸਟੱਡੀ ਦੇ ਵਿੱਚ ਬੈਨੀਫੀਸ਼ੀਅਲ ਸਾਬਤ ਹੋਣ ਵਾਲਾ ਹੈ?
ਤਾਂ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਕਿ ਲਾਈਕ ਇਹ ਫ੍ਰੀ ਕੋਚਿੰਗ ਹੈ। ਇਹ ਜੇਕਰ ਤੁਸੀਂ ਕਿਸੇ ਕੋਚਿੰਗ ਸੈਂਟਰ ਤੋਂ ਕਰੋ ਤਾਂ it will cost you about 70,000, which is quite high for just a preparation of exam. So ਇਹਦੇ ਵਿੱਚ ਕਿ ਲਾਈਕ ਬਹੁਤ ਜ਼ਿਆਦਾ ਆਪਾਂ ਨੂੰ ਹੈਲਪ ਮਿਲੇਗੀ, ਫਾਈਨੈਂਸ਼ੀਅਲੀ ਸਪੋਰਟ ਮਿਲੇਗੀ, ਲਾਈਕ ਫ੍ਰੀ ਕੋਚਿੰਗ ਮਿਲ ਰਹੀ ਹੈ। ਐਂਡ ਫਰਦਰ ਜੇਕਰ ਤੁਸੀਂ ਸਿਲੈਕਟ ਹੋ ਰਹੇ ਹੋ, ਪੂਰੀ ਡਿਟਰਮੀਨੇਸ਼ਨ ਨਾਲ ਕੰਮ ਕਰ ਰਹੇ ਹੋ, ਤਾਂ ਡੈਫੀਨੇਟਲੀ ਤੁਹਾਡੇ ਜਿਹੜੇ ਫਿਊਚਰ ਕਰੀਅਰ ਹੈ, ਫਿਊਚਰ ਗੋਲਸ ਹੈ, ਉਹਨਾਂ ਨੂੰ ਡੈਫੀਨੇਟਲੀ ਤੁਹਾਨੂੰ ਇਹ ਫੁੱਲਫਿਲ ਕਰਨ ਵਿੱਚ ਬਹੁਤ ਹੈਲਪ ਕਰੂਗਾ।
ਤੇ ਤੁਹਾਡੇ ਲਈ ਕਿੰਨਾ ਕੁ ਇਹ ਜਿਹੜਾ ਬੈਨੀਫੀਸ਼ੀਅਲ ਸਾਬਤ ਹੋਣ ਵਾਲਾ ਹੈ?
मतलब काफ़ी बेनिफिट मिलेगा आपको, मतलब ऐसे तैयारी करने का मौका मिल रहा है और वो भी बहुत अच्छे टीचर्स से। सो मतलब जब अच्छे टीचर से कोचिंग मिलेगी तो ऑब्वियसली हमें मतलब आगे फ़ायदा ही होएगा।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਓਵਰਆਲ ਬੈਨੀਫੀਸ਼ੀਅਲ ਹੈ ਕਿਉਂਕਿ ਗਰਲਸ ਨੂੰ ਇੰਨਾ ਮੌਕਾ ਨਹੀਂ ਮਿਲਦਾ ਅੱਗੇ ਜਾਣ ਦਾ, ਬਟ ਇਹ ਫ੍ਰੀ ਕੋਚਿੰਗ ਪ੍ਰੋਵਾਈਡ ਕਰਦੇ ਪਏ ਜਿਹਦੇ ਨਾਲ ਅਸੀਂ ਕੀ ਆ ਆਪਣਾ ਗੋਲ ਅਚੀਵ ਕਰ ਸਕਦੇ ਹਾਂ। ਉੱਤੋਂ ਅਸੀਂ ਇੰਡੀਪੈਂਡੈਂਟ ਹੋ ਜਾਂਗੇ ਅਤੇ ਨਾਲੇ ਸਾਡੇ ਮਤਲਬ ਕਿ ਪੇਰੈਂਟਸ ਲਈ ਬਹੁਤ ਪ੍ਰਾਊਡ ਮੂਮੈਂਟ ਹੈ। ਇੱਕ ਫਸਟ ਗਰਲ ਜਦੋਂ ਇਹ ਅਚੀਵ ਕਰਦੀ ਹੈ ਨਾ ਪੋਜੀਸ਼ਨ, ਇਹ ਬਹੁਤ ਮਤਲਬ ਪ੍ਰਾਊਡ ਮੂਮੈਂਟ ਹੋਏਗਾ ਬਹੁਤ ਜ਼ਿਆਦਾ ਉਹਨਾਂ ਲਈ ਵੀ।
ਤੇ ਕਹਿੰਦੇ ਨੇ ਆਈਆਈਐਮ ਐਮਬੀਏ ਵਿੱਚ ਐਡਮਿਸ਼ਨ ਲੈਣਾ ਕੋਈ ਸੌਖਾ ਕੰਮ ਤਾਂ ਹੈ ਨਹੀਂ। ਹਾਂਜੀ।
ਬਹੁਤ ਜ਼ਿਆਦਾ ਸਾਨੂੰ ਉਹ ਮਿਹਨਤ ਕਰਨੀ ਪੈਣੀ ਹੈ ਅਤੇ ਇਹ ਸਭ ਕਰਵਾਉਣਗੇ, ਸਾਡੇ ਲਈ ਬਹੁਤ ਵਧੀਆ ਗੱਲ ਹੈ ਕਿ ਸਾਨੂੰ ਇਹਨਾਂ ਤੋਂ ਫ੍ਰੀ ਕੋਚਿੰਗ ਲੈਣ ਦਾ ਮੌਕਾ ਮਿਲਿਆ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸੋ ਮੇਰੇ ਅਕੋਰਡਿੰਗ ਇਹ ਇੱਕ ਬਹੁਤ ਵਧੀਆ ਉਪਰਾਲਾ ਆ, ਕਿਉਂਕਿ ਮਿਡਲ ਕਲਾਸ ਬੱਚੇ ਆ ਜਾਂ ਬਿਲੋ ਪਾਵਰਟੀ ਲਾਈਨ ਬੱਚੇ ਆ, ਉਹਨਾਂ ਲਈ ਇਹ ਸਭ ਕੋਚਿੰਗਸ ਨੂੰ ਅਫੋਰਡ ਕਰਨਾ ਬਿਲਕੁਲ ਵੀ ਈਜ਼ੀ ਨਹੀਂ ਹੁੰਦਾ, ਈਵਨ ਕਿ ਈਵਨ ਪੋਸੀਬਲ ਹੀ ਨਹੀਂ ਹੁੰਦਾ। ਉਹ ਬੱਚੇ ਇਹਨਾਂ ਚੀਜ਼ਾਂ ਬਾਰੇ ਕਦੀ ਸੋਚਦੇ ਹੀ ਨਹੀਂ ਆ। ਬਟ ਅਗਰ ਇੱਦਾਂ ਦੇ ਹੋਰ ਇਨੀਸ਼ੀਏਟਿਵਸ ਲਏ ਜਾਣ ਸਾਡੀ ਸੁਸਾਇਟੀ ਵੱਲੋਂ ਤਾਂ ਇੱਕ ਬਹੁਤ ਵਧੀਆ ਗੱਲ ਹੈ। ਐਂਡ ਉਸ ਤੋਂ ਵੀ ਵੱਡੀ ਗੱਲ ਹੈ ਕਿ ਜਿਹੜੀ ਸਾਨੂੰ ਗਾਈਡੈਂਸ ਮਿਲਣੀ ਹੈ। ਬਹੁਤ ਬੱਚੇ ਗਾਈਡੈਂਸ ਦੀ ਕਮੀ ਕਰਕੇ ਆਪਣੇ ਫਿਊਚਰ ਦੇ ਵਿੱਚ ਕੁਝ ਅਚੀਵ ਨਹੀਂ ਕਰ ਪਾਉਂਦੇ। ਸੋ ਸਾਨੂੰ ਇੱਥੇ ਕੋਚਿੰਗ ਮਿਲ ਰਹੀ ਹੈ, ਗਾਈਡੈਂਸ ਮਿਲ ਰਹੀ ਹੈ। ਸੋ ਇਹ ਬਹੁਤ ਵਧੀਆ ਉਪਰਾਲਾ ਆ ਅਤੇ ਆਪਾਂ ਇਹਦੇ ਲਈ ਸ਼ੁਕਰਗੁਜ਼ਾਰ ਹਾਂ। Thank you.
ਇਹ ਪੰਜਾਬ 100 ਦੇ ਬੈਨਰ ਹੇਠਾਂ ਅੱਜ ਬਹੁਤ ਹੀ ਵਧੀਆ ਉਪਰਾਲਾ ਪੰਜਾਬ ਦੇ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਵਿਖੇ ਕੀਤਾ ਗਿਆ ਤੇ ਇਹ ਵੂਮਨ ਇੰਪਾਵਰਮੈਂਟ ਦੀ ਮਿਸਾਲ ਨੇ। ਕੁੜੀਆਂ ਆਉਣ ਵਾਲੇ ਸਮਾਂ ਦੇ ਵਿੱਚ ਇਹ ਆਪਣੇ ਦੇਸ਼, ਆਪਣੇ ਸੂਬੇ ਦਾ ਨਾਂ ਰੋਸ਼ਨ ਕਰਨ ਵਾਲੀਆਂ ਨੇ। ਤੁਸੀਂ ਪੰਜਾਬ ਦੇ ਕਿਹੜੇ ਸੂਬੇ ਤੋਂ?
ਮੈਂ ਅੰਮ੍ਰਿਤਸਰ ਤੋਂ।
ਤੁਸੀਂ?
ਫਾਜ਼ਿਲਕਾ।
ਤੁਸੀਂ?
ਤਲਵੰਡੀ ਭਾਈ।
ਤੁਸੀਂ?
ਮੋਗਾ।
ਫਿਰੋਜ਼ਪੁਰ।
ਤੇ ਦੇਖ ਸਕਦੇ ਹੋ, ਸਿਰਫ ਲੁਧਿਆਣੇ ਤੋਂ ਨਹੀਂ, ਪੂਰੇ ਪੰਜਾਬ ਦੇ ਸੂਬਿਆਂ ਤੋਂ ਇਹ ਕੁੜੀਆਂ ਆਈਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਸ਼ਹਿਰਾਂ ਦਾ ਨਾਂ ਤੇ ਆਪਣੇ ਸੂਬੇ ਦਾ ਨਾਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਨ ਵਾਲੀਆਂ ਨੇ। ਤੇ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਆਪਣੇ ਵਿਚਾਰ ਕਮੈਂਟਾਂ ਸੈਕਸ਼ਨ ਰਾਹੀਂ ਸਾਡੇ ਨਾਲ ਸਾਂਝੇ ਜ਼ਰੂਰ ਕਰਿਓ। ਦੇਖਦੇ ਰਹੋ Ludhiana live. Camera person Sanjay Setia ਦੇ ਨਾਲ ਮੈਂ ਅਮਿਤ।